ਬੱਸ ਵਾਲੇ ਨੇ ਸਲੋ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋ ਸੀ, ਸਿੱਧੀ ਗੱਡੀ ਨਾਲ ਹੀ ਲੈ ਗਿਆ।
ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ ਕਿਸੇ ਨੂੰ? ਬਚਾਅ ਹੋ ਗਿਆ।
ਨਹੀਂ, ਜ਼ਿਆਦਾ ਨਹੀਂ।
ਟਰਾਲੀ ਵਾਲੇ ਦਾ ਕੀ ਕਹਿੰਦਾ, ਕੀ ਹੋਇਆ ਉਹਨੂੰ? ਪੁੱਛਿਆ ਉਹਨੂੰ ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ।
ਸੁੰਨ ਹੋ ਗਿਆ।
ਹਾਂ, ਸੋ ਦਾਰੂ ਹੈ ਫਟਾ, ਉਹ ਆ ਸਾਹਮਣੇ ਹੈ।
ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡੈਮੇਜ ਹੋ ਗਈ ਅੱਗੋਂ।
ਅੱਗੋਂ?
ਜੀ।
ਇਹ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਆਪਾਂ ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਹਾਂ। ਕੀ ਕੰਮ?
ਆਂਡੇ ਮਕਈਆਂ ਤੋਂ ਆਂਡੇ।
ਕੀ ਨਾਂ ਆਪਣਾ?
ਆਪਣੇ ਦਸਿਓ ਆਂਡੇ ਸੀ ਤੇ ਬੱਸ ਨੇ ਗਾੜੀ ਪੈਰ ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਕਰਕੇ ਪੈਰ ਤੇ ਗਾੜੀ ਬ੍ਰੇਕ ਥੰਮਤੀ। ਮੈਂ ਮਗਰ ਆਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬੱਸ ਵਿੱਚ ਵੱਜ ਲੱਗਾ। ਮੈਂ ਕਿਹਾ ਥੱਲੇ ਉਤਾਰ ਦੇਣਾ। ਉਹ ਥੱਲੇ ਨੂੰ ਨਹੀਂ ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਸਾਈਡ ਤੇ ਵਿੱਚ ਲਾਤੀ।
ਕਹਿੰਦੇ ਓਵਰਟੇਕ ਕਰਨ ਦੇ ਤੇਜ਼ ਹੀ ਤੁਸੀਂ।
ਉਹ ਨਹੀਂ, ਉਹ ਤੇਜ਼ ਨਹੀਂ, ਉਹ ਪਿੱਛੋਂ ਜੋ ਪੈਰ 'ਤੇ ਲਿਆ ਕੇ ਬ੍ਰੇਕ ਮਾਰਤਾ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਥੰਮ ਲੈਣਾ।
ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ? ਤੁਰੰਤ ਨਹੀਂ ਲੱਗੀ।
ਉਸ ਵੇਲੇ ਨਹੀਂ ਨਾ ਲੱਗਦੀ।
ਨਾਂ ਕੀ ਆਪਣਾ, ਕਿੱਥੇ ਰਹਿੰਦੇ ਹੋ?
ਤੇ ਉਹ ਗਲੜੀ ਠਾਕਪੁਰ।
ਨਾਂ ਕੀ ਆਪਣਾ?
ਬਲਕਾਰ ਸਿੰਘ।
ਕਿੱਥੋਂ ਟਰਾਲੀ ਲਿਆ ਰਹੇ ਸੀ ਮੁਕੇਰੀਆ ਤੋਂ?
ਮਕਈਆਂ ਉਹ ਮਿਲ ਚੋਂ ਲਿਆ ਰਹੇ ਹਾਂ।
ਖਾਲੀ ਸੀ?
ਆ ਖਾਲੀ ਲਿਆਣ ਲਈ।
ਮਿਲ ਚੋਂ ਮਤਲਬ ਗੰਨਾ ਦੇ ਕੇ ਆਏ ਹੋ?
ਆ ਗੰਨਾ ਦੇ ਗਏ।
ਕਹਿੰਦੇ ਨਸ਼ਾ ਵੀ ਕੀਤਾ ਕੋਈ?
ਨਾ ਨਾ, ਨਸ਼ੇ ਤੇ
ਮਤਲਬ ਭੁਲੇਖਾ ਲੱਗ ਗਿਆ, ਓਵਰਟੇਕ ਕਰਦੇ ਭੁਲੇਖਾ ਲੱਗ ਗਿਆ।
ਕੁਛ ਭੁਲੇਖਾ, ਹਾਂ, ਨਸ਼ਾ ਤਾਂ ਮੈਂ ਕੁਛ ਵੀ ਨਹੀਂ ਖਾਂਦਾ, ਤੈਨੂੰ ਮਰਜ਼ੀ ਭਾਵੇਂ ਪੁੱਛ ਲਓ।
ਠੀਕ ਆ।
ਮੈਂ ਪਿੰਡ ਜਾ ਕੇ ਜਿੰਨਾ ਮਰਜ਼ੀ ਪੁੱਛ ਲਓ, ਮੈਂ ਨਸ਼ਾ ਨਹੀਂ।